ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਵੀਡੀਓ ਬਹੁਤ ਖਾਸ ਆ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ, ਹਰ ਇੱਕ ਦੇ ਮੋਬਾਈਲ ਦੇ ਵਿੱਚ ਵੀਡੀਓ ਪਹੁੰਚੇ। ਇਹ ਤੁਹਾਡੀ ਜਾਨ ਬਚਾ ਸਕਦੀ ਆ, ਤੁਹਾਡੇ ਨਾਲ ਹੋਣ ਵਾਲੀ ਠੱਗੀ ਬਚਾ ਸਕਦੀ ਆ। ਤੁਹਾਡੇ ਘਰ ਕਿਸੇ ਗੈਰ ਆਦਮੀ ਦਾ ਡਾਕਾ ਪਾਉਣ ਆਇਆ ਆ, ਕੋਈ ਚੋਰੀ ਕਰਨ ਆਇਆ, ਉਹ ਤੋਂ ਤੁਹਾਨੂੰ ਬਚਾ ਸਕਦੀ। ਇਸ ਲਈ ਵੀਡੀਓ ਬਹੁਤ ਜ਼ਿਆਦਾ ਖਾਸ ਆ। ਇਹੀ ਤਕੀਦ ਫੇਰ ਹੈ, ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਹਰ ਇੱਕ ਦੇ ਮੋਬਾਈਲ 'ਚ ਇਹ ਵੀਡੀਓ ਪਹੁੰਚੇ। ਬੀਤੇ ਦਿਨੀ ਨਾ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਗੋਲਡਨ ਸੁਪਰ ਮਾਰਕੀਟ ਦੇ ਵਿੱਚ ਠੱਗੀ ਹੋਈ ਆ ਜੀ। ਬਹੁਤ ਹੀ ਵਿਉਂਤਬੰਦ ਢੰਗ ਦੇ ਨਾਲ ਉਹਨਾਂ ਨੇ ਠੱਗੀ ਕੀਤੀ ਆ। ਪਤਾ ਵੀ ਨਹੀਂ ਲੱਗਣ ਦਿੱਤਾ ਠੱਗੀ ਹੋ ਗਈ, ਤੇ ਦਸ ਪੰਦਰਾਂ ਮਿੰਟ ਬਾਅਦ ਪਤਾ ਲੱਗਾ ਕਿ ਹਾਂ ਬਈ ਅਸੀਂ ਠੱਗੇ ਗਏ ਆ। ਤੇ ਸੱਤ ਹਜ਼ਾਰ ਰੁਪਈਆ ਹੱਥੋਂ ਜਿਹੜੇ ਠੱਗ ਆਏ ਸੀ ਹੱਥੋਂ ਲੈ ਗਏ ਦੁਕਾਨ ਤੇ ਬੈਠੇ ਮਾਲਕ ਕੋਲੋਂ। ਤੇ ਉਹ ਵੀਡੀਓ ਵੀ ਅਸੀਂ ਸੀਸੀਟੀਵੀ ਜਿਹੜੀਆਂ ਫੋਟੋਜ਼ ਕਢਾਈਆਂ ਆ, ਉਹਨਾਂ ਬੰਦਿਆਂ ਦੇ ਫੋਟੋ ਵੀ, ਤੁਹਾਨੂੰ ਠੱਗੀ ਦਾ ਢੰਗ ਦੱਸਦੇ ਆ। ਨਾਲ ਨਾਲ ਵੀਡੀਓ ਚੱਲ ਰਹੀ ਤੇ ਢੰਗ ਦੇਖੋ ਤੁਸੀਂ ਠੱਗੀ ਦਾ, ਕਿੰਨੇ ਤਰੀਕੇ ਨਾਲ ਗੱਲਾਂ ਵਿੱਚ ਪਾ ਕੇ ਇਕੱਲੇ ਇਕੱਲੇ ਤਿੰਨ ਠੱਗ ਵੱਖਰੇ ਵੱਖਰੇ ਰਾਹ ਤੋਂ ਵੱਖਰੇ ਵੱਖਰੇ ਕੰਮ ਲਈ ਦੁਕਾਨ ਤੇ ਆਉਂਦੇ ਆ ਗੋਲਡਨ ਸੁਪਰ ਮਾਰਕੀਟ ਦੇ ਵਿੱਚ, ਤੇ ਕਿੱਦਾਂ ਵਿਉਂਤਬੰਦੀ ਦੇ ਨਾਲ ਠੱਗੀ ਵੱਜਦੀ। ਸੋ ਵੀਡੀਓ ਦੇਖੋ, ਨਾਲ ਨਾਲ ਤੁਹਾਨੂੰ ਸਮਝਾਉਂਦੇ ਹੋਇਆ ਕੀ ਸੀਗਾ। ਇਹ ਕੋਈ ਆਪ ਮਨ ਘੜਤ ਕਹਾਣੀ ਤੁਹਾਨੂੰ ਸੁਣਾਉਣ ਲੱਗਾ। ਸੁਪਰ ਮਾਰਕੀਟ ਦੇ ਜਿਹੜੇ ਮਾਲਕ ਆ ਭਾਬੀ ਜੀ, ਸਾਰੀ ਗੱਲ ਉਹਨਾਂ ਨੇ ਆਪ ਹੱਡ ਬੀਤੀ ਦੱਸੀ ਆ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਰਹੇ ਆ ਤੇ ਕੀ ਕੀ ਉਹਨਾਂ ਨਾਲ ਵਰਤਾਰਾ ਵਰਤਿਆ। ਤੇ ਮੈਂ ਫੇਰ ਤਕੀਦ ਕਰਦਾ ਕਿ ਬੇਨਤੀ ਆ, ਆਪਣੇ ਘਰਾਂ ਦੇ ਅੰਦਰ ਕਿਸੇ ਨੂੰ ਨਾ ਆਉਣ ਦਿਆ ਕਰੋ। ਜਿਹੜੀ ਆਪਣੀ ਦਿਆਲਤਾ ਨਾ, ਦਇਆ ਦਿਖਾਉਂਦੇ ਆਪਾਂ ਨੂੰ ਮਹਾਰਾਜ ਨੇ ਦੱਸਿਆ ਦਇਆ ਕਰਨੀ, ਇਹ ਆਪਣੇ ਪਿੰਡ ਵਿੱਚ ਆਪਣੇ ਆਂਢ ਗੁਆਂਢ ਬਹੁਤ ਦਇਆ ਕਰਨ ਵਾਲੇ ਇੱਦਾਂ ਦੇ ਜੀ ਹੁੰਦੇ ਜਿਹਨਾਂ ਨੂੰ ਲੋੜ ਹੁੰਦੀ ਆ। ਕਿਸੇ ਦਾ ਪੁੱਤ ਹੈ ਨਹੀਂ ਸਿਰ ਤੇ, ਕਿਸੇ ਦਾ ਭਰਾ ਹੈ ਨਹੀਂ, ਕਿਸੇ ਦਾ ਪਿਓ ਹੈ ਨਹੀਂ, ਕਿਸੇ ਦੇ ਘਰ ਰੋਟੀ ਬੜੀ ਮੁਸ਼ਕਲ ਨਾਲ ਪੱਕਦੀ ਆ, ਕੋਈ ਦਵਾ ਦਾਰੂ ਤੋਂ ਦੁਖੀ ਆ। ਸੋ ਕਿਸੇ ਬਾਹਰਲੇ ਦਾ ਭਲਾ ਕਰਨ ਨਾਲੋਂ ਆਪਣੇ ਘਰ ਦੇ ਆਲੇ ਦੁਆਲੇ ਆਪਣੇ ਪਿੰਡ ਵਿੱਚ ਕਿਸੇ ਦਾ ਭਲਾ ਕਰ ਲਿਆ ਕਰੋ। ਤੇ ਜੇ ਕੋਈ ਠੱਗ ਗਲੀ ਵਿੱਚ ਮੰਗਣ ਵੀ ਆਉਂਦਾ, ਬੂਹੇ ਭੰਨਦਾ, ਤੁਸੀਂ ਕੇਵਲ ਇਕੱਲੇ ਹੁੰਦੇ ਆ, ਤਾਂ ਬੇਨਤੀ ਆ ਕਿ ਹਿੰਮਤ ਦੇ ਨਾਲ ਉਹਨੂੰ ਇੱਥੋਂ ਤੋਰਿਆ ਕਰੋ ਕਿ ਵੀ ਤੂੰ ਇੱਥੇ ਮੰਗਣਾ ਨਹੀਂ, ਅਸੀਂ ਆਲਰੇਡੀ ਦਾਨ ਪੁੰਨ ਕਰਦੇ ਆ। ਤੇ ਤੁਸੀਂ ਵੀਡੀਓ ਦੇਖੋ, ਹੋ ਸਕਦਾ ਤੁਹਾਡੀ ਵੀ ਕਦੇ ਨਾ ਕਦੇ ਜਿਹੜੀ ਠੱਗੀ ਬਚਣ ਤੋਂ ਤੁਸੀਂ ਵੀ ਬਚ ਜਾਓ। ਲਓ ਜੀ, ਚੌਵੀ ਚਾਰ ਦੋ ਹਜ਼ਾਰ ਪੱਚੀ ਦੀ ਇਹ ਤਿੰਨ ਵੱਜ ਕੇ ਪੰਦਰਾਂ ਮਿੰਟ ਦੀ ਵੀਡੀਓ ਆ, Golden sweet shop ਦੀ ਵੀਡੀਓ ਆ ਆਪਣੇ ਪਿੰਡ ਜਮਸ਼ੇਰ ਖਾਸ ਦੀ। ਸੋ ਕਿਸ ਤਰ੍ਹਾਂ ਠੱਗਾਂ ਨੇ ਬੜੇ ਪ੍ਰੀ ਪਲਾਨ ਤਰੀਕੇ ਦੇ ਨਾਲ ਠੱਗੀ ਨੂੰ ਅੰਜਾਮ ਦਿੱਤਾ, ਗੱਲਾਂ ਦੇ ਵਿੱਚ ਲੈ ਕੇ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਇਹ ਕਸਟਮਰ ਪਹਿਲਾਂ ਆਏ ਹੋਏ ਸੀਗੇ ਜਿਹੜੇ, ਆਹ ਜਿਹੜਾ ਬੰਦਾ ਹੁਣ ਆਇਆ ਜੀ ਕਾਊਂਟਰ ਤੇ ਖੜਾ, ਇਹ ਠੱਗ ਆ ਨੰਬਰ ਇੱਕ। ਇਹ ਨੰਬਰ ਇੱਕ ਤੇ ਭੈਣ ਜੀ ਹੁਣਾਂ ਕੋਲ ਆਇਆ ਤੇ ਕਹਿੰਦਾ ਸਮਾਨ ਲੈਣਾ ਆ। ਉਹ ਕਹਿੰਦੇ ਭਾਜੀ ਭਾਜੀ ਸਾਰਾ ਸਮਾਨ ਮਿਲ ਜੂਗਾ।
ਇਹਨੇ ਗਾਂਹ ਕੁਛ ਦੱਸਿਆ, ਕਹਿੰਦਾ ਕੋਈ ਨਹੀਂ ਤੁਸੀਂ ਕਸਟਮਰ ਅਟੈਂਡ ਕਰ ਲਓ, ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦਾ ਆ, ਕਿਉਂਕਿ ਇਹਨੂੰ ਪਤਾ ਸੀ ਕਸਟਮਰਾਂ ਦੇ ਖੜ੍ਹੇ ਖੜ੍ਹੇ ਮੇਰੇ ਤੋਂ ਠੱਗੀ ਵੱਜਣੀ ਨਹੀਂ। ਸੋ ਜਿਹੜਾ ਇੱਕ ਹੁਣ ਬੰਦਾ ਐਂਟਰ ਕਰ ਰਿਹਾ, ਇਹ ਵੀ ਇਹਦਾ ਸਾਥੀ ਆ ਜੀ। ਇਹ ਆਹ ਦੇਖੋ, ਇਹ ਵੀ ਇਹਦਾ ਸਾਥੀ ਆ ਜੀ, ਤੇ ਦੋ ਜਣੇ ਹੋ ਗਏ ਇਹ। ਇਹ ਬਸ ਕੋਈ ਗੱਲਬਾਤ ਨਹੀਂ ਹੱਲੇ ਕਰਦੇ ਹੁਣ, ਭੈਣ ਜੀ ਹੁਣੀ ਆਪਣੇ ਕੰਮ 'ਚ ਬਿਜ਼ੀ ਆ। ਇਹ ਦੋਨੇ ਜਣੇ ਬਹਿ ਗਏ ਤੇ ਮਾੜੀ ਮੋਟੀ ਗੱਲਬਾਤ ਕਰ ਰਿਹਾ ਬੰਦਾ ਜਿਹੜਾ ਬੈਠਾ ਆ ਕਿ ਸਮਾਨ ਲੈਣਾ, ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਆਹ ਕਸਟਮਰ ਅਟੈਂਡ ਕਰ ਲਓ, ਆਪਾਂ ਫਿਰ ਤੁਹਾਨੂੰ ਲਿਖਾ ਦਿੰਦੇ ਹਾਂ ਸਮਾਨ ਸਾਰਾ। ਤੇ ਬੜੇ ਪ੍ਰੀ ਪਲੈਨਡ ਤਰੀਕੇ ਦੇ ਨਾਲ ਇਹ ਐਂਟਰ ਕੀਤੇ ਆ। ਆਹ ਦੇਖੋ ਬਾਹਰ ਉਹ ਦੇਖਦਾ ਪਿਆ, ਇਹਨਾਂ ਤੀਜਾ ਬੰਦਾ ਵੀ ਆ, ਇਹ ਉਹਨੂੰ ਵੀ ਇਸ਼ਾਰਾ ਮਾਰੂਗਾ ਕਿ ਤੂੰ ਵੀ ਆ ਜਾ ਹੁਣ। ਉਹਦੀ ਐਂਟਰੀ ਵੀ ਤੁਹਾਨੂੰ ਦਿਖਾਵਾਂਗੇ। ਆ ਲਓ ਦੋਨੇ ਠੱਗ ਬਹਿ ਗਏ ਆ ਜੀ, ਇਹ ਦੋ ਠੱਗ ਆ, ਇਹਨਾਂ ਨਾਲ ਇੱਕ ਹੋਰ ਬੰਦਾ ਵੀ, ਉਹ ਵੀ ਆਊਗਾ ਹਲੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਤਾਜ਼ੀ ਵੀਡੀਓ ਆ ਚੌਵੀ ਤਰੀਕ ਦੀ ਜੀ, ਆ ਚਾਰ ਕੁ ਦਿਨ ਪਹਿਲਾਂ ਦੀ, ਸਵਾ ਤਿੰਨ ਵਜੇ ਇਹ ਸਾਰਾ ਜਿਹੜੀ ਕਾਰਵਾਈ ਪਈ ਆ ਸਿਖਰ ਦੁਪਹਿਰੇ। ਵੀਡੀਓ ਬਣਾਉਣ ਦਾ ਮਕਸਦ ਭੈਣ ਜੀ ਉਹਨਾਂ ਦਾ ਇਹੀ ਆ ਕਿ ਕੋਈ ਹੋਰ ਘਰ ਤੋਂ ਜਾਂ ਦੁਕਾਨ ਤੋਂ ਇਸ ਤਰ੍ਹਾਂ ਠੱਗਿਆ ਨਾ ਜਾਵੇ। ਉਹਨਾਂ ਨੇ ਖਾਸ ਤੌਰ 'ਤੇ ਕਹਿ ਕੇ ਵੀਡੀਓ ਪਵਾਈ ਆ ਕਿ ਵੀਰ ਜੀ ਵੀਡੀਓ ਪਾਉਣੀ ਆ, ਆਪਾਂ ਕਿਸੇ ਹੋਰ ਦਾ ਭਲਾ ਕਰ ਸਕੀਏ। ਅਤੇ ਅੱਜ ਕੱਲ੍ਹ ਠੱਗਾਂ ਚੋਰਾਂ ਦਾ ਜਿਹੜਾ ਨਾ ਜ਼ਮਾਨਾ ਬਹੁਤ ਤੇਜ਼ ਆ, ਇਹਨਾਂ ਦੇ ਇਹਨਾਂ ਦਾ ਜ਼ਮਾਨਾ ਆ ਅਤੇ ਚੋਰੀਆਂ ਠੱਗੀਆਂ ਹੋ ਬਹੁਤ ਰਹੀਆਂ ਆ। ਲਓ ਜੀ ਤੀਜਾ ਬੰਦਾ ਵੀ ਠੱਗ ਜਿਹੜਾ ਐਂਟਰ ਕਰ ਰਿਹਾ ਆ। ਉਹ ਦੇਖੋ ਆ ਗਿਆ ਦਲੀਚੇ ਲੈ ਕੇ, ਉਹ ਵੀ ਇਹਨਾਂ ਦਾ ਸਾਥੀ ਆ। ਆ ਲਓ ਉਹਦੀ ਵੀ ਐਂਟਰੀ ਹੋ ਗਈ। ਤਿੰਨ ਠੱਗ ਇਕੱਠੇ ਹੋ ਗਏ ਤਾਂ ਕਸਟਮਰ ਜਿਹੜੇ ਪਹਿਲਾਂ ਖੜ੍ਹੇ ਉਹ ਆਪਣਾ ਸਮਾਨ ਸਮੂਨ ਲੈ ਰਹੇ, ਨਾਲ ਨਾਲ ਇਹਨਾਂ ਨੂੰ ਦੇਖ ਰਹੇ ਆ ਕਿ ਕਿਸੇ ਨੂੰ ਨਹੀਂ ਪਤਾ ਇਹ ਤਿੰਨ ਜਣੇ ਇਕੱਠੇ ਆ। ਅਤੇ ਇੱਕ ਉਹ ਗਿਆ ਆ ਜੀ ਕੁਛ ਪੀਣ ਨੂੰ ਕੋਲਡ ਡਰਿੰਕ ਲੈਣ, ਆ ਲਓ ਕੋਲਡ ਡਰਿੰਕ ਲੈ ਆਇਆ। ਅਤੇ ਜਦੋਂ ਬੰਦੇ ਨੂੰ ਨਾ ਆਪਣੇ ਹੋ ਲੈਣਾ ਹੋਵੇ ਚੁੰਗਲ ਦੇ ਵਿੱਚ, ਆ ਦੇਖੋ ਉਹਦੇ ਪੈਸੇ ਉਹਨੂੰ ਦੇ ਦੇਣੇ। ਆ ਲਓ ਭੈਣ ਜੀ ਆਹ ਠੰਡੇ ਦੇ ਪੈਸੇ। ਲਓ ਜੀ ਬੰਦਾ ਜੈਨੂਅਨ ਬਣ ਗਿਆ ਕਿ ਹਾਂ ਵੀ ਚੀਜ਼ ਲਈ ਪੈਸੇ ਦੇ ਤੇ ਚਾਹੇ ਵੀਹ ਰੁਪਏ ਦੀ ਚੀਜ਼ ਆ। ਅਤੇ ਇਹ ਵੀਹ ਰੁਪਏ ਦੇ ਕੇ ਨਾ ਇਹਨਾਂ ਨੇ ਕਿੰਨੇ ਠੱਗਣੇ ਉਹ ਦੇਖਿਓ ਤੁਸੀਂ। ਆਹ ਲਓ ਜੀ ਉਹ ਜਿਹੜਾ ਹੁਣ ਦੋ ਠੱਗ ਦੂਜੇ ਆ, ਇੱਕ ਬੈਠਾ ਆ ਅਤੇ ਇੱਕ ਜਿਹੜਾ ਆ ਦਲੀਚੇ ਲੈ ਕੇ ਆਇਆ। ਉਹਨਾਂ ਦੀ ਗੱਲਬਾਤ ਚੱਲ ਪਈ, ਉਹ ਡੀਲ ਕਰਨ ਲੱਗ ਪਿਆ ਕਿ ਦਲੀਚੇ ਮੈਂ ਖਰੀਦ ਲੈਂਦਾ ਆ। ਉਹ ਪਹਿਲਾਂ ਭੈਣ ਜੀ ਨੂੰ ਪੁੱਛ ਰਿਹਾ ਸੀ ਕਿ ਦਲੀਚੇ ਤੁਸੀਂ ਖਰੀਦ ਲਓ, ਭੈਣ ਜੀ ਕਹਿੰਦੇ ਸਾਨੂੰ ਨਹੀਂ ਲੋੜ ਹੈਗੀ, ਆਲਰੇਡੀ ਸਾਡੇ ਕੋਲ ਹੈਗੇ। ਅਤੇ ਇਹ ਵਿੱਚ ਜੀ ਫਿਰ ਜਿੱਦਾਂ ਹੁਣ ਠੱਗੀ ਤਾਂ ਮਾਰਨੀ ਆ, ਠੱਗੀ ਵੱਜਣੀ ਕਿੱਦਾਂ ਉਹ ਦੇਖਿਓ ਤੁਸੀਂ, ਉਹ ਚੀਜ਼ ਬੜੀ ਦੇਖਣ ਵਾਲੀ ਆ। ਇਹ ਆਹ ਦੇਖਿਓ ਹੁਣ ਤੁਸੀਂ, ਉਹ ਦਲੀਚੇ ਦੇਖ ਰਿਹਾ ਆ, ਦਲੀਚੇ ਦੇਖ ਕੇ ਨਾਲ ਨਾਲ ਭੈਣ ਜੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਕਿ ਹਾਂਜੀ ਭੈਣ ਜੀ ਦਲੀਚੇ ਬਹੁਤ ਵਧੀਆ ਆ ਅਤੇ ਰੇਟ ਮੈਂ ਕਰ ਲੈਣਾ, ਸਾਰੇ ਮੈਂ ਹੀ ਲੈ ਲੈਂਦਾ ਆ।
ਆਹ ਦੇਖੋ ਨਾਲ ਨਾਲ ਗੱਲਬਾਤ ਕਰ ਰਿਹਾ ਤੇ ਦਿਖਾਊਗਾ ਵੀ। ਆਹ ਦੇਖੋ ਦਿਖਾਉਣ ਲੱਗਾ ਕਿ ਆਹ ਤੁਸੀਂ ਚੈੱਕ ਕਰੋ, ਦਲੀਚਾ ਬਹੁਤ ਜ਼ਿਆਦਾ ਵਧੀਆ ਆ। ਤੇ ਤੁਸੀਂ ਨਹੀਂ ਲੈਣੇ ਕੋਈ ਗੱਲ ਨਹੀਂ, ਮੈਂ ਇਹ ਤੋਂ ਸਾਰੇ ਹੀ ਪਰਚੇਜ਼ ਕਰ ਲੈਣਾ ਇਕੱਠੇ ਹੀ ਦਲੀਚੇ। ਅਤੇ ਇਹ ਜਿੱਦਾਂ ਗੱਲਾਂ ਦੇ ਵਿੱਚ ਝਾਂਸੇ ਵਿੱਚ ਲੈਣਾ ਕਿਸੇ ਨੂੰ, ਅਤੇ ਸਾਡੇ ਜਿਹੜੇ ਪੰਜਾਬੀ ਹੁਣ ਹੈਗੇ ਦਿਆਲੂ ਜ਼ਿਆਦਾ ਆ, ਘਰ ਆਇਆ ਮੰਗਤਿਆਂ ਨੂੰ ਵੀ ਘਰ ਦੇ ਅੰਦਰ ਵਾੜ ਕੇ ਚਾਹ ਪਾਣੀ ਪਿਲਾਉਣ ਲੱਗ ਪੈਂਦੇ ਅਤੇ ਅਗਲਾ ਸਾਰਾ ਕੁਛ ਹੂੰਝ ਕੇ ਉਹ ਜਾਂਦਾ ਆ। ਅਤੇ ਅਵੇਅਰਨੈਸ ਜ਼ਰੂਰੀ ਆ ਭਾਈ, ਦਇਆ ਆਪਣੇ ਆਲੇ ਦੁਆਲੇ ਦਿਖਾਇਆ ਕਰੋ। ਤੁਹਾਨੂੰ ਅੱਗੇ ਵੀ ਕਿਹਾ ਵੀਡੀਓ ਵਿੱਚ, ਆਪਣੇ ਆਲੇ ਦੁਆਲੇ ਦਿਖਾਇਆ ਕਰੋ। ਅਤੇ ਆਹ ਕਸਟਮਰਾਂ ਨੇ ਆਪਣਾ ਚਲੋ ਸਮਾਨ ਸਮੂਨ ਲੈਣਾ ਲੈ ਕੇ ਲੈ ਰਹੇ ਆ, ਅਤੇ ਪਿੱਛੇ ਉਹ ਗੱਲਾਂ ਬਾਤਾਂ ਤਿੰਨ ਤਿੰਨ ਠਾ ਗਿਆ, ਉਹ ਆਪਣਾ ਕੰਮ ਕਰੀ ਜਾਂਦੇ ਉਹ ਹਲੇ, ਕਿਉਂਕਿ ਉਹਨਾਂ ਦਾ ਹੱਥ ਨਹੀਂ ਪੈ ਰਿਹਾ ਕਿਸੇ ਪਾਸੇ। ਉਹ ਦੇਖੋ ਗੱਲਬਾਤ ਕਰਨ ਡਏ ਦਲੀਚਿਆਂ ਦੀ, ਮੌਕਾ ਭਾਲਦੇ ਪਏ ਕਿ ਕਦੋਂ ਕੋਈ ਇੱਧਰ ਉੱਧਰ ਹੋਵੇ ਜਾਂ ਸਿੱਧਾ ਹੱਥ ਸਾਫ਼ ਕਰੀਏ। ਪਰ ਹੱਥ ਸਿੱਧਾ ਸਾਫ਼ ਨਹੀਂ ਹੋਇਆ, ਕਿੱਦਾਂ ਸਾਫ਼ ਕੀਤਾ ਉਹ ਉਹ ਬਹੁਤ ਵੱਡੀ ਗੱਲ ਆ। ਕਿੱਦਾਂ ਤੁਹਾਨੂੰ ਪਿਆਰ ਦੇ ਨਾਲ ਤੁਹਾਡਾ ਜਿਹੜਾ ਵਿਸ਼ਵਾਸ ਜਿੱਤ ਕੇ ਤੁਹਾਨੂੰ ਠੱਗ ਲੈਂਦੇ ਇਹ ਲੋਕ। ਇਸ ਚੀਜ਼ ਤੋਂ ਅਵੇਅਰਨੈਸ ਰਿਹਾ ਕਰੋ। ਆ ਦੇਖੋ ਗੱਲਬਾਤ ਕਰੀ ਜਾਂਦੇ ਆ ਰੇਟ ਦੀ, ਅਤੇ ਨਾਲ ਨਾਲ ਭੈਣ ਜੀ ਨਾਲ ਉਹ ਗੱਲਬਾਤ ਕਰੀ ਜਾਂਦਾ ਕਿ ਇਹ ਇੰਨੇ ਦਾ ਹੈਗਾ ਆ, ਇੰਨੇ ਆਪਾਂ ਦੇ ਦਿੰਦੇ ਆ ਜੀ। ਬਿਲਕੁਲ ਉਹਨਾਂ ਨੂੰ ਹੌਸਲੇ ਵਿੱਚ ਲਿਆ, ਉਹਨਾਂ ਨੂੰ ਆਪਣੇ ਵਿਸ਼ਵਾਸ ਪਾਤਰ ਬਣਾਇਆ ਪਹਿਲਾਂ ਇਹਨਾਂ ਨੇ ਕਿ ਅਸੀਂ ਬੜੇ ਜੈਨੂਅਨ ਜਿਹਾ ਬੰਦਾ ਜੀ, ਮੈਂ ਮੈਂ ਖਰੀਦ ਲੈਂਦਾ ਸਾਰੇ। ਅਤੇ ਆਹ ਗੱਲਬਾਤ ਚੱਲੀ ਜਾਂਦੀ ਆ ਅਤੇ ਉਹ ਨਾਲ ਨਾਲ ਇਹ ਕਹਿ ਰਿਹਾ ਜੋ ਭੈਣ ਜੀ ਨੇ ਦੱਸਿਆ ਸਾਨੂੰ ਕਿ ਕਹਿੰਦਾ ਮੇਰੇ ਤੋਂ ਪੈਸੇ ਥੋੜ੍ਹੇ ਜਿਹੇ ਹੈਗੇ ਆ, ਤੁਸੀਂ ਮੈਨੂੰ ਇੱਥੋਂ ਪੈਸੇ ਦੇ ਦਿਓ ਅਤੇ ਮੈਂ ਇਹਦੀ ਪੇਮੈਂਟ ਕਰ ਦਿੰਦਾ, ਤੁਹਾਨੂੰ ਕਢਾ ਕੇ ਦੇ ਦਿੰਦਾ ਆ। ਉਹਨਾਂ ਗੱਲਾਂ ਬਾਤਾਂ ਦੇ ਵਿੱਚ ਫਿਰ ਕਸਟਮਰ ਵੀ ਦੁਕਾਨ 'ਤੇ ਹੋਰ ਆ ਜਾਂਦੇ ਆ, ਕਸਟਮਰ ਹੁਣੀ ਆ, ਹੋਰ ਭਾਈ ਹੁਣੀ ਆਏ ਆ। ਇਹ ਵੀਰ ਹੁਣੀ ਵੀ ਦੇਖਦੇ ਉਹਨਾਂ ਦੀਆਂ ਗੱਲਾਂ ਬਾਤਾਂ ਨਾਲ ਨਾਲ ਸੁਣਦੇ ਆ ਕਿ ਕੀ ਗੱਲਬਾਤ ਕਰਦੇ ਪਏ ਆ। ਅਤੇ ਇਹਨਾਂ ਨੇ ਵੀ ਆਪਣਾ ਸਮਾਨ ਲੈ ਕੇ ਤਾਂ ਇਹਨਾਂ ਦੇ ਵੀ ਚੱਲ ਜਾਣਾ ਜੀ। ਆਹ ਦੇਖੋ ਜਿਹੜੇ ਪਿੱਛੇ ਸੀ ਉਹਨਾਂ ਦੇ ਵੀ ਆਪਣਾ ਸਮਾਨ ਲੈ ਲਿਆ, ਅਤੇ ਦੋ ਜਿਹੜੇ ਆਹ ਵਾ ਇਹਨਾਂ ਨੇ ਵੀ ਆਪਣੀ ਪੇਮੈਂਟ ਕੀਤੀ, ਜਿਹੜੀ ਕੋਈ ਪੇਮੈਂਟ ਸੀਗੀ ਇਹਨਾਂ ਦੀ। ਤਾਂ ਸਮਾਨ ਕਹਿੰਦੇ ਭੈਣ ਜੀ ਕਹਿੰਦੇ ਬਾਹਰੋਂ ਲੈ ਲਓ, ਉਹ ਵੀ ਚਲ ਗਏ। ਅਤੇ ਉਹ ਤੋਂ ਬਾਅਦ ਉਹ ਜਿਹੜੇ ਤਿੰਨ ਠੱਗ ਆ ਉਹ ਬੈਠੇ ਆ ਜੀ। ਉਹ ਦੇਖੋ ਕਹਿੰਦਾ ਮੈਨੂੰ ਤੋਰੋ, ਦਲੀਚਿਆਂ ਵਾਲਾ ਕਹਿੰਦਾ ਆਹ ਦੇਖੋ ਆਹ ਠੱਗ ਹੁਣ ਉੱਠੂਗਾ ਅਤੇ ਤੁਹਾਨੂੰ ਪੈਸੇ ਲੈਂਦਾ ਵੀ ਇੱਥੇ Live ਦਿਖਾਉਂਦੇ ਆ ਪੈਸੇ ਇਹਨੇ ਕਿੱਦਾਂ ਭੈਣ ਜੀ ਕੋਲ ਲਏ। ਸਾਰਾ ਜਿਹੜਾ ਇਹ ਨਾ ਸੀਨ ਫਿਲਮੀ ਸੀਨ ਬਣਿਆ ਆ, ਉਹ ਤੁਹਾਨੂੰ ਸਾਰਾ ਦਿਖਾਉਂਦੇ ਆ ਜੀ। ਆਹ ਜਿਹੜੇ ਦੂਜੇ ਕਸਟਮਰ ਸੀ ਜੀ ਉਹ ਦੇਖੋ ਉਹ ਉਹ ਵੀ ਜਾ ਰਹੇ ਆ ਆਪਣੀ ਪੇਮੈਂਟ ਕਰਕੇ। ਜੇ ਆ ਜਿਹੜਾ ਵਰਕਰ ਆ ਮੁੰਡਾ ਦੁਕਾਨ 'ਤੇ ਆਪਣੇ ਰੱਖਿਆ ਹੋਇਆ, ਜੇ ਇਹ ਨਾ ਹੁੰਦਾ ਹੋ ਸਕਦਾ ਇਹ ਲੋਕ ਜਾਨ ਮਾਲ ਦਾ ਵੀ ਨੁਕਸਾਨ ਕਰਕੇ ਜਾਂਦੇ। ਉਹ ਦੇਖੋ ਭੈਣ ਜੀ ਵੀ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਕਿ ਉਹ ਜਿਹੜਾ ਰੇਟ ਉਹਨਾਂ ਦਾ, ਤੇ ਉਹ ਕਹਿੰਦਾ ਏਟੀਐਮ ਲਾਗੇ ਹੈਗਾ। ਉਹ ਦੇਖੋ ਪੈਸੇ ਉਹਨੂੰ ਦੋ ਹਜ਼ਾਰ ਰੁਪਏ ਵੀ ਦਿੱਤਾ ਤੇ ਕਹਿੰਦਾ ਸੱਤ ਹਜ਼ਾਰ ਤੁਸੀਂ ਦੇ ਦਿਓ। ਇਹ ਬੰਦਾ ਭੈਣ ਜੀ ਨੂੰ ਕਹਿੰਦਾ ਸੱਤ ਹਜ਼ਾਰ ਰੁਪਈਆ ਤੁਸੀਂ ਸਿੱਧੋ ਦੇ ਦਿਓ ਤੇ ਮੈਂ ਤੁਹਾਨੂੰ ਕਢਾ ਕੇ ਲਿਆ ਦਿੰਦਾ ਦੋ ਹਜ਼ਾਰ। ਉਹਨੂੰ ਉਹ ਦੇਖੋ ਫੜਾਉਣ ਲੱਗਾ ਆ। ਆਹ ਲਓ ਜੀ, ਆਹ ਦੋ ਹਜ਼ਾਰ ਪਹਿਲਾਂ ਉਹਨੂੰ ਫੜਾਉਣ ਲੱਗਾ ਤੇ ਉਹ ਕਹਿੰਦਾ ਮੈਂ ਯਾਰ ਜੈਨੂਅਨ ਬੰਦਾ ਆ, ਮੈਂ ਇੱਥੋਂ ਕਢਾ ਕੇ ਦੇ ਦਿੰਦਾ, ਬਾਕੀ ਤੂੰ ਫੜ। ਕਹਿੰਦਾ ਕੋਈ ਨਹੀਂ। ਤੇ ਆਹ ਦੇਖਿਓ ਉਹ ਗੱਲਾਂ ਬਾਤਾਂ ਬਹਿਸੀ ਜਾਂਦੇ ਆਪਸ ਦੇ ਵਿੱਚ। ਉਹ ਦੇਖੋ ਭੈਣ ਜੀ ਨੂੰ ਵੀ ਕਹਿੰਦਾ ਭੈਣ ਜੀ ਤੁਸੀਂ ਦੇ ਦਿਓ ਪੈਸੇ ਤੇ ਕੋਈ ਗੱਲ ਨਹੀਂ, ਸੱਤ ਹਜ਼ਾਰ ਰੁਪਈਆ ਮੈਂ ਏਟੀਐਮ ਤੋਂ ਕਢਾ ਕੇ ਦੇਣਾ ਤੁਹਾਨੂੰ, ਇਹ ਸਾਰੇ ਮੈਂ ਲੈ ਲੈਂਦਾ। ਆਹ ਦੇਖੋ ਉਹ ਵਾਰ-ਵਾਰ ਇਹੀ ਕਹਿ ਰਿਹਾ ਕਿ ਆਹ ਦੇਖੋ ਦੋ ਹਜ਼ਾਰ ਰੁਪਈਆ ਭੈਣ ਜੀ ਨੂੰ ਫੜਾਇਆ, ਫੜਾਉਣ ਲੱਗਾ ਸੀ, ਭੈ- ਭੈਣ ਜੀ ਕਹਿੰਦੇ ਨਹੀਂ ਤੁਸੀਂ ਆਪਣੇ ਕੋਲ ਆਪਣੇ ਪੈਸੇ ਰੱਖੋ, ਕੋਈ ਗੱਲ ਨਹੀਂ। ਉਹ ਦੋ ਹਜ਼ਾਰ ਰੁਪਈਆ ਆਹ ਦੇਖਿਓ ਉਹੀ ਗੱਲਬਾਤ ਜਿੱਦਾਂ ਨਾ ਤੁਹਾਨੂੰ ਪਜ਼ਲ ਕਰਨਾ ਹੁੰਦਾ ਕਿਸੇ ਬੰਦੇ ਨੇ, ਗੱਲਾਂ ਬਾਤਾਂ ਦੇ ਆਪਸ 'ਚ ਲੜੀ ਜਾਂਦੇ, ਇੱਕ ਤਰ੍ਹਾਂ ਦਾ ਬਹਿਸੀ ਜਾਂਦੇ ਆ। ਉਹ ਕਹਿੰਦਾ ਯਾਰ ਰਹਿਣ ਦੇ ਮੈਂ ਚੱਲਾਂ ਆ, ਤੇ ਉਹ ਦੇਖੋ ਨਹੀਂ ਨਹੀਂ ਯਾਰ ਆ ਜਾ ਤੂੰ, ਮੈਂ ਤੇਰੇ ਤੋਂ ਲੈ ਲੈਣੇ ਆ ਸਾਰੇ ਦਲੀਚੇ। ਇਹ ਗੱਲਾਂ ਬਾਤਾਂ ਦੇਖੋ ਕਹਿੰਦਾ ਦੋ ਹਜ਼ਾਰ ਰੁਪਈਆ ਫੜੋ ਭੈਣ ਜੀ ਤੇ ਤੁਸੀਂ ਇੱਥੋਂ ਸੱਤ ਹਜ਼ਾਰ ਹੋਰ ਪਾ ਕੇ ਇਹਨੂੰ ਦੇ ਦਿਓ। ਆ ਦੇਖੋ ਹੁਣ ਚਾਲ ਦੇਖੋ ਤੁਸੀਂ ਕਿੱਡੀ ਵੱਡੀ ਆ। ਆ ਦੇਖੋ ਭੈਣ ਜੀ ਵਿਚਾਰੇ ਸਿੱਧੇ ਸਾਦੇ ਬੰਦਾ ਵਿਸ਼ਵਾਸ ਕਰ ਲੈਂਦਾ ਹਰ ਇੱਕ ਤੇ। ਉਹ ਦੇਖੋ ਸੱਤ ਹਜ਼ਾਰ ਰੁਪਈਆ ਭੈਣ, ਦੋ ਹਜ਼ਾਰ ਉਹਦਾ।